Vibrant Punjab ਦੇਖ ਰਹੇ ਦਰਸ਼ਕਾਂ ਨੂੰ ਦਿਖਾ ਦਈਏ ਕਿ ਮੋਹਕਮਪੁਰ ਏਰੀਏ ਵਿੱਚ ਜਿਹੜੀਆਂ ਨਸ਼ਾ ਤਸਕਰ ਬਿਲਡਿੰਗ ਬਣਾਈ ਗਈ, ਉਹਨੂੰ ਢਾਇਆ ਗਿਆ। ਉਹਨੂੰ ਵੇਖ ਸਕਦੇ ਹੋ ਕਿ ਕਾਰਵਾਈ ਡਿਪਾਰਟਮੈਂਟ ਵੱਲੋਂ, ਪੁਲਿਸ ਪ੍ਰਸ਼ਾਸਨ ਕਾਰਵਾਈ, ਪੂਰੀ ਕਾਰਵਾਈ ਹੋ ਰਹੀ ਆ। ਇਹ ਦੀ ਬਿਲਡਿੰਗ ਦੇਖ ਸਕਦੇ ਹੋ ਕਿ ਇਸ ਵੇਲੇ ਨੂੰ ਢਾਇਆ ਜਾ ਰਿਹਾ।
ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਔਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਸਾਰਾ ਡਰੱਗ ਫਰੰਟ ਦੇ ਉੱਤੇ ਇਨਫੋਰਸਮੈਂਟ 'ਚ ਕੰਮ ਕੀਤਾ। ਜੇ ਆਪਾਂ ਫਿਗਰਸ ਦੇਖੀਏ, ਗਿਆਰਾਂ ਸੌ ਅਠੱਤੀ ਕੇਸ ਦਰਜ ਹੋਏ ਨੇ ਐਨਡੀਪੀਐਸ ਐਕਟ ਦੇ ਔਰ ਇੱਕੀ ਸੌ ਤੇਤੀ ਦੋ ਹਜ਼ਾਰ ਇੱਕ ਸੌ ਤੇਤੀ ਬੰਦੇ ਫੜੇ ਜਾ ਚੁੱਕੇ ਹੈ ਸਮਗਲਰਸ ਔਰ ਢਾਈ ਸੌ ਕਿਲੋ ਪੰਜ ਸੌ ਇੱਕੀ ਗ੍ਰਾਮ ਹੀਰੋਇਨ, ਉਨੱਤੀ ਕਿਲੋ ਓਪੀਐਮ, ਤਿੰਨ ਸੌ ਪੱਚੀ ਪੱਚੀ ਕਿਲੋ ਨਾਰਕੋਟਿਕ ਪਾਊਡਰ ਤੇ ਡਰੱਗ ਮਨੀ ਜਿਹੜੀ ਆ ਦੋ ਪੁਆਇੰਟ ਅੱਠ ਅੱਠ ਕਰੋੜ ਇਹ ਬਰਾਮਦ ਹੋ ਚੁੱਕੀ ਹੈ। ਛਿਆਨਵੇਂ ਵਹੀਕਲਸ ਰਿਕਵਰ ਕੀਤੀਆਂ ਗਈਆਂ ਅੰਡਰ ਐਨਡੀਪੀਐਸ ਐਕਟ। ਔਰ ਅੱਜ ਇੱਥੇ ਮੋਹਕਮਪੁਰਾ ਏਰੀਏ ਦੇ ਵਿੱਚ ਅਸੀਂ ਆਏ ਆ, ਜਿਹੜਾ ਸਰਪੰਚ ਚੌਕ ਆਪਾਂ ਕਹਿੰਦੇ ਆ ਔਰ ਪਿਆਰਾ ਸਿੰਘ ਦੀ ਹਵੇਲੀ ਵੱਜਦੀ ਹੈ, ਉੱਥੇ ਰੋਹਿਤ ਸਿੰਘ ਏਲੀਅਸ ਕਾਲੂ ਹੈਗਾ, ਸਨ of Jaspal Singh, ਜਿਹਦੇ ਕਿ ਖਿਲਾਫ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ। ਉਹ ਦੋ ਹਜ਼ਾਰ ਬਾਈ ਤੋਂ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਔਰ habitual drug peddler oblique supplier ਕਹਿ ਸਕਦੇ ਹਾਂ। ਔਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜਾ ਇਹਦਾ ਘਰ ਬਣਾਇਆ ਗਿਆ, ਉਹਨੂੰ ਇਲੀਗਲ ਕਰਾਰ ਦਿੱਤਾ ਗਿਆ। ਪੁਲਿਸ ਹੈਲਪ ਸਾਡੇ ਤੋਂ ਮੰਗੀ ਗਈ। ਅਸੀਂ ਮੈਂ ਆਪ ਖੁਦ ਤੇ ਸਾਰੇ ਸੀਨੀਅਰ ਅਫਸਰ, ਜਿਸ 'ਚ ਡੀਸੀਪੀ ਆਲਮ ਜੀ, ਵਿਜੇ ਜੀ, ਮੈਡਮ ਜਸਰੂਪ, ਗਗਨਦੀਪ ਸਾਡੇ ਔਰ ਐਸਐਚਓ ਹਰਪ੍ਰਕਾਸ਼ ਤੇ ਜਸਜੀਤ ਮਕਬੂਲਪੁਰਾ ਸਾਰੇ ਇੱਥੇ ਹਾਜ਼ਰ ਨੇ, ਸਿਰਫ ਇੱਕ ਮੈਸੇਜ ਕਲੀਅਰ ਦੇਣ ਵਾਸਤੇ ਕਿ ਇਲੀਗਲ ਔਰ ਡਰੱਗ ਨਾਲ ਰਿਲੇਟਡ ਜਿਹੜੀਆਂ ਆਪਾਂ ਗਲਤ ਕਮਾਈਆਂ ਕਰਦੇ ਆ, ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਉਹਦਾ ਹਸ਼ਰ ਇਹੀ ਹੋਣਾ ਜੋ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਹਾਂ। ਤੋ ਮੈਂ ਤੁਹਾਡੇ ਰਾਹੀਂ ਸਾਰੇ ਯੰਗਸਟਰਸ ਨੂੰ ਔਰ ਸਮਾ- ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਦੀ ਕਮਾਈ ਕਰੋ, ਉਹਦੇ ਵਿੱਚ ਹੀ ਬਰਕਤ ਹੈ ਔਰ ਇਹਨਾਂ ਚੀਜ਼ਾਂ ਦਾ ਇਹੀ ਹਸ਼ਰ ਹੁੰਦਾ ਔਰ ਅਲਟੀਮੇਟਲੀ ਆਪਾਂ ਜੇਲ੍ਹ 'ਚ ਹੁੰਦੇ ਆ। ਇਹ ਰੋਹਿਤ ਕੁਮਾਰ ਵੀ ਹੁਣ ਜੇਲ੍ਹ 'ਚ ਹੈ। ਜਿਹਦੀਆਂ ਰਿਕਵਰੀਆਂ ਦੇਖੀਏ, ਮਤਲਬ ਹੀਰੋਇਨ ਦੀਆਂ ਹੀ ਸਾਰੀਆਂ ਰਿਕਵਰੀਆਂ ਚਾਰੋਂ ਕੇਸਿਸ ਦੇ ਵਿੱਚ। ਪਹਿਲਾ ਮੁਕੱਦਮਾ ਇਹਦੇ ਖਿਲਾਫ ਦੋ ਸੱਤ ਦੋ ਹਜ਼ਾਰ ਬਾਈ ਦੇ ਵਿੱਚ ਦਰਜ ਹੋਇਆ। ਉਸ ਤੋਂ ਬਾਅਦ ਜ਼ਮਾਨਤ ਤੇ ਆਉਣ ਤੋਂ ਬਾਅਦ ਚੌਵੀ ਚ ਦੋ ਮੁਕੱਦਮੇ ਦਰਜ ਹੋਏ, ਪੱਚੀ ਚ ਹੁਣ ਲੇਟੈਸਟ ਬਾਰਾਂ ਤਿੰਨ ਦਾ ਹੈਗਾ ਔਰ ਇਸ ਟਾਈਮ ਵੀ ਜੇਲ੍ਹ 'ਚ ਹੈ। ਸੋ ਬੇਸਿਕਲੀ ਜਿਹੜੀ ਇਹ ਮੁਹਿੰਮ ਹੈ, ਇਸੇ ਤਰ੍ਹਾਂ ਜਾਰੀ ਰਹੂਗੀ ਔਰ ਅ, ਜਿਹੜੀ ਇਹ ਪੰਦਰਵੀਂ ਡੈਮੋਲੀਸ਼ਨ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੀ ਜੁਰਿਸਡਿਕਸ਼ਨ।
ਸਰ, ਇਸ ਨੌਜਵਾਨ ਦਾ ਇੱਕੋ ਘਰ ਹੈ ਜਾਂ ਫਿਰ ਹੋਰ ਵੀ ਇਹਦੇ ਵੱਲੋਂ ਘਰ ਬਣਾਏ ਗਏ ਨੇ ਜੀ ਵੱਖ-ਵੱਖ ਇਲਾਕਿਆਂ 'ਚ?
ਅਜੇ ਤੱਕ ਇਹੀ ਪਤਾ ਲੱਗਿਆ ਜੀ। ਕਾਰਪੋਰੇਸ਼ਨ ਨੇ ਸਾਡੇ ਤੋਂ ਪੁਲਿਸ ਹੈਲਪ, ਜਿਵੇਂ ਮੈਂ ਤੁਹਾਨੂੰ ਦੱਸਿਆ, ਮੰਗਦੇ ਆ, ਅਸੀਂ ਮੁਹੱਈਆ ਕਰਾਉਂਦੇ ਆ, ਸਪੈਸ਼ਲੀ ਜਿਹੜੇ ਇਲੀਗਲ ਡਰੱਗ ਟ੍ਰੇਡ ਦੇ ਥਰੂ ਪ੍ਰਾਪਰਟੀਆਂ ਬਣੀਆਂ।
ਠੀਕ ਹੈ।
Thank you ਜੀ।